ਹਾਂ, ਮੂੰਹ ਕਰਿਆ ਓਏ।
ਮੇਰੇ ਡੈਡੀ ਨੇ ਟੱਕਰਤਾ।
ਕੀ ਕਰਤਾ?
ਉਹ ਕਹਿੰਦਾ, ਐਵੇਂ ਕਹਿੰਦਾ ਸੀ ਵੀ ਹੁਣ ਮੈਂ ਸਪਰੇਅ ਪੀ ਕੇ ਮਾਰੂੰਗਾ।
ਹਾਂ। ਉਹ ਭਾਈ ਨਾ ਊਂ ਕੀ ਕਰੀ ਜਾਂਦਾ? ਆਇਆ, ਭੱਜ ਕੇ ਆਇਆ।
ਮਨਾ ਬਹੁਤ ਵੱਡਾ ਪੰਗਾ ਲੈ ਲਿਆ, ਲੋਟ ਨਹੀਂ ਆਉਣਾ। ਤੂੰ ਖੇਡ ਲੇਗਾ? ਮੈਨੂੰ ਲੱਗਦਾ ਮੁੱਕੇ ਬਿਨਾਂ ਫੇਰ ਸਾਰੇ ਮਸਲੇ ਮੁੱਕਣਗੇ। ਹੈ ਮਨਾ, ਤੈਨੂੰ ਮਰਨਾ ਹੀ ਪਊ। ਅੰਦਰ ਸਪਰੇਅ ਭਾਲਦੇ ਆ ਕੋਈ ਕੋਠੇ ਤੇ। ਤੂੰ ਸੁਰਖਾ ਵਗ ਜਾ ਤੇਰੇ ਬਾਬੇ ਕੋਲੇ। ਉਹ ਵਗ ਜਾ ਬਾਬੇ ਕੋਲ, ਖੇਡ ਲਾ। ਵਗ ਜਾ ਛੋਰਾ ਜਾ ਓਏ। ਚਾ ਕੋਠੇ ਚੱਲ, ਕੋਈ ਪਿਆ ਉਹ ਸਪਰੇਅ ਦਾ ਲਈ। ਇੱਥੇ ਪਏ ਹੁਣ ਸੁੰਜੇ, ਆਹੀ ਲੈ ਚੱਲ।
ਹਾਂ, ਮੂੰਹ ਕਰਿਆ ਓਏ।
ਮੇਰੇ ਡੈਡੀ ਨੇ ਟੱਕਰਤਾ।
ਕੀ ਕਰਤਾ?
ਉਹ ਕਹਿੰਦਾ, ਐਵੇਂ ਕਹਿੰਦਾ ਸੀ ਵੀ ਹੁਣ ਮੈਂ ਸਪਰੇਅ ਪੀ ਕੇ ਮਾਰੂੰਗਾ।
ਹਾਂ। ਉਹ ਭਾਈ ਨਾ ਊਂ ਕੀ ਕਰੀ ਜਾਂਦਾ? ਆਇਆ, ਭੱਜ ਕੇ ਆਇਆ। ਓਏ, ਕੀ ਕਰਦਾ ਤੂੰ ਓਏ? ਛੋਰਾ ਓਏ, ਕੀ ਕਰਦਾ ਓਏ? ਓਏ ਓਏ ਓਏ, ਭਾਈ ਦੇ ਇਹਦਾ ਹੀ ਕਰਦਾ।
ਬਾ ਪੁੱਛ ਨਾ ਬਾਬਾ।
ਨਾ ਇਹ ਜਾਨ ਕਮਾ ਲਈ ਕੰਜਰਾ ਤੂੰ। ਉਹਦਾ ਮੈਨੂੰ ਇੱਥੇ ਬੈਠ ਕੇ ਦੱਸ ਮੈਨੂੰ ਕੀ ਗੱਲ ਹੈ। ਖੜਾ ਹੋ।
ਜੀ ਦੱਸ।
ਇਹ ਕੀ ਗੱਲ ਹੈ ਤੇ ਭਾਇਆ ਜ਼ਿੰਦਗੀ ਗਮਾ ਲਈ ਸੀ ਮਿੰਟਾਂ 'ਚ ਤੂੰ।
ਬਾ ਪੁੱਛਣਾ, 4 ਸਾਲ ਹੋ ਗਏ, ਨਰਮਾ ਨਹੀਂ ਹੋਇਆ ਜਮੇ।
ਨਾ ਨਹੀਂ ਨਰਮਾ ਨਹੀਂ ਹੋਇਆ ਫਿਰ ਮਰਨਾ ਹੈਗਾ। ਉਹ ਰਾਜਸਥਾਨ 'ਚ 4-4 ਸਾਲ ਕਾਲ ਪੈ ਜਾਂਦਾ, ਉਹ ਤਾਂ ਮਰਦੇ ਨਹੀਂਗੇ। ਕੋਈ ਲੋਨ ਕਰਾ ਲਾ, ਕੋਈ ਰਿਸ਼ਤੇਦਾਰ ਤੇ 4 ਰੁਪਏ ਫੜ ਲਾ ਜੇ ਹੱਥ ਤੰਗ ਹੈ, ਮਰਨਾ ਤਾਂ ਨਹੀਂਗਾ।
ਲੋਨ ਵੀ ਕਰਾਈ ਬੈਠਾ, ਲਿਮਟ ਵੀ ਕਰਾਈ ਬੈਠਾ। 5 ਲੱਖ ਰਿਸ਼ਤੇਦਾਰਾਂ ਨੇ ਪਹਿਲੇ ਬੋਲ ਦੇਤਾ ਤੇ 10 ਲੱਖ ਮੇਰਾ ਪਿਆ ਸੀਗਾ ਆੜਤੀਆਂ 'ਚ, 10 ਉਹਨਾਂ ਨੂੰ ਚੱਕ ਕੇ ਦੋ ਮੰਜਲੀ ਕੋਠੀ ਪਾ ਲਈ, ਤੈਨੂੰ ਦੱਸਾਂ ਕੀ।
ਤੇ ਕੋਠੀ ਨਾ ਪਾਉਂਦਾ, ਘਲਾੜੀ ਚ ਬਾਹ ਆਈ ਸੀ, ਉਹ ਦੋ ਕਮਰੇ ਪਾ ਕੇ ਊਂ ਬਹਿ ਜਾਂਦਾ।
ਉਦੋਂ ਬਾਅਦ ਜਿਹੜਾ ਕੋਈ ਆਵੇ, ਕੋਈ ਇੱਥੋਂ ਪੱਥਰ ਵਧੀਆ ਮਿਲਦਾ, ਉੱਥੋਂ ਪੱਥਰ ਲਿਆਏ। ਹਾਂਜੀ, ਉਹ ਤੋਂ ਪਤਾ ਨਹੀਂ ਲੱਗਿਆ, ਪਰ ਕਿਤੇ ਕੋਈ ਕਿਤੋਂ ਆਖਿਆ ਵੀ ਇੱਥੋਂ ਬਿਜਲੀ ਦਾ ਸਮਾਨ ਵਧੀਆ ਮਿਲਦਾ, ਪਾ ਲਿਆ। ਹੁਣ ਤਾਂ ਬਾਹਲੇ ਤੰਗ ਆ।
ਤੇ ਫਿਰ ਕੋਠੀ ਦੀ ਸ਼ੇਰਾ ਕੋਠੀ ਦੀ ਆਮਦਨ ਨਹੀਂ ਨਾ ਕੋਈ ਕੋਠੀ ਦੀ, ਕੋਠੀ ਤੇ ਲਾਚਾ ਚੱਕ ਲੋਕਾਂ ਦੀ ਰੀਸ ਨਾਲ ਲਾਈ ਗਿਆ, ਫਾਹਾ ਲੈ ਲਿਆ।
50 ਲੱਖ ਰੁਪਏ ਚੜਿਆ ਪਿਆ।
ਕਦੇ ਰਾਜਸਥਾਨ ਵਾਲੇ ਫਾਹਾ ਲੈ ਕੇ ਮਰਦੇ ਦੇਖੇ ਜਾਂ ਸਪਰੇਅ ਪੀ ਕੇ ਮਰਦੇ? ਕਦੇ ਕੋਈ ਭਈਆ ਸਪਰੇਅ ਪੀ ਕੇ ਲੈ ਕੇ ਮਰਦਾ ਦੇਖਿਆ? ਕੋਈ ਮਜ਼ਦੂਰ ਮਰਦਾ ਦੇਖਿਆ? ਕੋਈ ਬਾਣੀਆਂ ਸੇਠ ਮਰਦਾ ਦੇਖਿਆ? ਆਪਾਂ ਜ਼ਿਮੀਂਦਾਰ ਕਿਉਂ ਮਰਦੇ ਆ? ਆਪਾਂ ਫਾਹਾ ਲੈਂਦੇ ਇੱਕ ਦੂਜੇ ਦੀ ਰੀਸ ਨਾਲ ਤਾਂ ਮਰਦੇ ਆ।
ਪਰ ਉਦੋਂ ਪਤਾ ਨਹੀਂ ਸੀ ਨਾ ਵੀ ਆਹ ਕੁਛ ਹੋ ਜੂਗਾ, ਤਾਂ ਸੋਚਿਆ ਨਹੀਂ ਸੀਗਾ ਵੀ ਇੰਨਾ ਪੈਸਾ ਚੜ ਜੂਗਾ। ਉਦੋਂ ਐਂ ਸੀ ਵੀ ਲਹੀ ਚੱਲੂਗਾ।
ਤੇ ਨਹੀਂ ਚੱਲੂਗਾ ਤੇ ਫਿਰ ਹੁਣ ਕੀ ਹੁੰਦਾ ਹੈਗਾ? ਕੋਈ ਗੱਲ ਨਹੀਂ, ਆਪੇ ਲੈਂਦੇ ਫਿਰਨਗੇ, ਜਾਨ ਤਾਂ ਨਹੀਂ ਕਮਾਉਣੀ। ਇਹ ਤਾਂ ਕਿੱਲਾ ਵੇਚ ਕੇ ਤੇ ਜਿਹੜੇ 4 ਰੁਪਏ ਕਿਸੇ ਦੇ ਦੇਣੇ ਆ, ਲਾ ਦਿਆ, ਜਿੰਦ ਕਮਾਉਣ ਦਾ ਕਿੱਲਾ ਵੇਚ ਕੇ ਤੇ ਆਪਦਾ ਨਾਲ ਤਾਂ ਸੁਰਖਰੂ ਹੋ ਜਾਏਗਾ।
ਨਾ ਬਾਬਾ, ਕਿੱਲਾ ਵੇਚ ਸ਼ਰਮ ਆਉਂਦੀ ਹੈ। ਮੇਰਾ ਪਿਓ ਮੇਰੇ ਵਾਸਤੇ 5 ਕਿੱਲੇ ਰੱਖ ਗਿਆ। ਮੈਂ ਕਿੱਲਾ ਵੇਚ ਕੇ ਇਹਦਾ 5 ਕਿੱਲਿਆਂ ਚੋਂ ਕਿੱਲਾ ਘਟਾ ਦੂੰਗਾ। ਇਸ ਕਰਕੇ ਤਾਂ ਮੈਂ ਉਹ ਕਰਦਾ ਸੀਗਾ ਵੀ ਮੈਂ ਮਰੇ ਨਾਲ ਦੋ ਹੱਲ ਹੁੰਦੇ ਆ, ਨਾਲੇ ਤਾਂ ਕਰਜ਼ਾ ਮਾਫ ਕਰ ਦਿੰਦੀ ਸਰਕਾਰ, ਨਹੀਂ ਐ ਨਹੀਂ ਪਤਾ ਇਹਨੂੰ ਗਾਹਾਂ ਨੌਕਰੀ ਦੇ ਦਿੰਦੀ ਜਵਾਕ ਨੂੰ ਗਾਹਾਂ।
ਉਹ ਨੌਕਰੀ ਤਾਂ ਹੁਣ ਇਹ ਕੀ ਪਤਾ ਕਿੱਦੇ ਗੱਭਰੂ ਕਿੱਦੇ ਨੌਕਰੀ ਮਿਲੂ। ਤੂੰ ਐਂ ਕਰ, ਤਾਂ ਵੇਚ ਕੇ ਕਿੱਲਾ ਜ਼ਮੀਨ ਵੇਚ ਦੇ ਤੇ ਨਾਲੇ ਤਾਂ ਸਾਰਾ ਕਰਜ਼ਾ ਲੈ ਜੂ, ਨਾਲੇ ਰਿਸ਼ਤੇਦਾਰਾਂ ਨਾਲ ਬਣਦੀ ਰਹੂ ਤੇਰੀ, ਤੇ ਆਪਦਾ ਕੋਈ ਹੋਰ ਕੰਮ ਚਲਾ ਲਾ। ਤੇ ਜਿਹਦੇ ਕੋਲ ਜ਼ਮੀਨ ਹੈ ਨਹੀਂ, ਉਹ ਵੀ ਟਾਈਮ ਪਾਸ ਕਰਦੀ ਆ, ਕੁਛ ਨਹੀਂ ਹੁੰਦਾ।
ਚੱਲ ਸੋਚਦੇ ਆਂ ਬਾਬਾ, ਤੇਰੀ ਗੱਲ ਤੇ ਗੌਰ ਕਰ।
ਇਹਦੀ ਕਾਹਦੀ ਸ਼ਰਮ ਹੈ? ਮਰਨ ਨੂੰ ਤਾਂ ਚੰਗਾ ਹੀ ਹੈ ਕੰਜਰਾ।
ਬਸ ਮੈਥੋਂ ਤਾਂ
ਕੁਛ ਨਹੀਂ ਤਾਂ ਚੁੱਪ ਕਰਕੇ ਕਿੱਲਾ ਵੇਚ ਦੇ ਤੇ ਉਸ ਤੋਂ ਬਾਅਦ ਕੋਈ ਕੰਮ ਧੰਦਾ ਹੋਰ ਚਲਾ ਲਈ ਤੇ ਆਪਦਾ ਐਵੇਂ ਜਾਨ ਕਮਾ ਲਈ ਸੀ ਮਿੰਟਾਂ 'ਚ।
ਚੱਲ ਬਾਬਾ, ਧੰਨਵਾਦ ਤੇਰਾ, ਤੂੰ ਜਿਹੜਾ ਆ ਗਿਆ। ਨਹੀਂ
ਮੁੜ ਕੇ ਨਾ ਇਹ ਕੰਮ ਕਰ ਲਈ ਕਿਤੇ।
ਨਾ ਨਾ, ਹੁਣ ਨਹੀਂ ਕਰਦਾ। ਬਸ ਮੈਂ ਤਾਂ ਇਕੱਲਾ ਇਹੀ ਸੋਚੀ ਜਾਂਦਾ ਸੀਗਾ, 5-7 ਦਿਨ ਹੋ ਗਏ, ਰੋਜ਼ ਖੇਤ ਆ ਜਾਂਦਾ ਸੀਗਾ ਤੇ ਇਹੀ ਮਨ ਤੇ ਘੁੰਮੀ ਜਾਂਦਾ ਸੀ ਵੀ ਪੈਸਾ ਲਹੂ ਕਿਵੇਂ।
ਚੱਲ ਠੀਕ ਹੈ ਹੁਣ।